ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਕਾਜ਼ੀ ਨਿਭ ਗਿਆ ਨਾਲ, ਨਾਲ ਨਿਭਣਾ ਕੀ ਆ, ਇਹੋ ਹੀ ਬਸ। ਕਾਜ਼ੀ ਨੇ ਕਿਹੜਾ ਮਹਾਰਾਜ ਕੋਲੋਂ ਕੋਈ ਪੈਸਾ ਧੇਲਾ ਲੈਣਾ ਸੀ, ਬਸ ਜੇ ਗੁਰੂ ਕਹਿ ਦਿੱਤਾ ਤੇ ਫਿਰ ਐਦਾਂ ਨਿਭੀਦਾ। ਹੁਣ ਕਾਜ਼ੀ ਨੇ ਰਿਸਕ ਕਿਤੇ ਘੱਟ ਲਿਆ, ਮੌਤ ਆ ਸਿਰ ਤੇ ਜੇ ਪਤਾ ਲੱਗ ਜੇ ਤੇ, ਪਰ ਕਹਿੰਦਾ ਨਹੀਂ, ਮੇਰਾ ਵਲੀ ਔਲਾ ਵਾ, ਮੇਰਾ ਮੁਰਸ਼ਿਦ ਆ, ਮੇਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਆ। ਸਿਪਾਹੀਆਂ ਨੂੰ ਕਹਿੰਦਾ ਰਾਹ ਦੇ ਦਿਓ, ਉੱਚ ਦਾ ਪੀਰ ਹੀ ਆ। ਹੁਣ ਉਥੋਂ ਮਹਾਰਾਜ ਤੁਰੇ ਤੇ ਕਨੇਚ ਪਿੰਡ ਆ ਗਏ। ਤੁਰਦੇ ਜਾਇਓ, ਆਪਾਂ ਜਿੱਥੋਂ ਤੱਕ ਖੜ ਸਕੇ ਆਪਾਂ ਮਹਾਰਾਜ ਦਾ ਪ੍ਰਸੰਗ ਲੈ ਜਾਣਾ ਵਾ। ਕਨੇਚ ਪਿੰਡ 'ਚ ਨਾ ਲੋਕੀ ਵਾਹਵਾ ਇਕੱਠੇ ਹੋ ਗਏ, ਉਹਨਾਂ ਦੇ ਭਾਣੇ ਉੱਚ ਦਾ ਪੀਰ ਆਇਆ, ਲੋਕੀ ਮੱਥਾ ਟੇਕਣ ਆਏ। ਮਹਾਰਾਜ ਨੇ ਬੈਠਿਆਂ ਬੈਠਿਆਂ ਪਾਲਕੀ ਦਾ ਪੱਲੇ ਪੱਲੇ ਨੂੰ ਪਾਸੇ ਕੀਤਾ ਤੇ ਦੂਰ ਇੱਕ ਬੰਦਾ ਖਲੋਤਾ, ਮਹਾਰਾਜ ਨੇ ਪਛਾਣ ਲਿਆ। ਇਹਦਾ ਨਾਮ ਆ ਫਤਾ ਨੰਬਰਦਾਰ। ਮਹਾਰਾਜ ਨੇ ਭਾਈ ਦਇਆ ਸਿੰਘ ਨੂੰ ਕੋਲ ਸੱਦਿਆ, ਦਇਆ ਸਿੰਘ ਬਾਹਰ ਫਤਾ ਨੰਬਰਦਾਰ ਖਲੋਤਾ ਹੀ, ਪਛਾਣਦਾ? ਭਾਈ ਦਇਆ ਸਿੰਘ ਕਹਿੰਦਾ ਜੀ ਮਹਾਰਾਜ ਜਾਣਦਾ। ਸੱਚੇ ਪਾਤਸ਼ਾਹ ਕਹਿੰਦੇ ਜਾ ਫਤਿਹ ਨੰਬਰਦਾਰ ਨੂੰ ਕਹਿ ਵੀ ਆਪਣੀ ਘੋੜੀ ਦੇ ਦੇ ਸਾਨੂੰ, ਇੱਥੋਂ ਅਸੀਂ ਪਾਲਕੀ ਛੱਡ ਦਿੰਨੇ ਤੇ ਘੋੜੀ ਤੇ ਸਵਾਰ ਹੋ ਕੇ ਤੇ ਅੱਗੇ ਚਲੇ ਜਾਂਦੇ ਆ। ਦਇਆ ਸਿਆਂ ਧਿਆਨ ਰੱਖੀ ਰੌਲਾ ਨਾ ਪਵੇ। ਹੁਣ ਫਤਿਹ ਨੰਬਰਦਾਰ ਦੇ ਭਾਣੇ ਉੱਚ ਦਾ ਪੀਰ ਬਈ ਖਲੋਤਾ ਹੈ ਪਾਲਕੀ ਦੇ ਵਿੱਚ। ਭਾਈ ਦਇਆ ਸਿੰਘ ਆਇਆ, ਭਾਈ ਦਇਆ ਸਿੰਘ ਨੇ ਫਤਿਹ ਨੰਬਰਦਾਰ ਨੂੰ ਪਾਸੇ ਕਰਕੇ ਆਖਿਆ, ਤੈਨੂੰ ਪਤਾ ਪਾਲਕੀ 'ਚ ਕੌਣ ਬੈਠਾ? ਕਹਿੰਦਾ ਉੱਚ ਦਾ ਪੀਰ। ਭਾਈ ਦਇਆ ਸਿੰਘ ਨੇ ਬੜੇ ਪਿਆਰੇ ਲਹਿਜੇ 'ਚ ਆਖਿਆ, ਨੰਬਰਦਾਰਾ ਇਹਦੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠਾ ਹੈ। ਕਮਲਿਆ ਤੇਰੇ ਕਰਮ ਬੜੇ ਚੰਗੇ, ਮਹਾਰਾਜ ਨੇ ਪਾਲਕੀ ਦੇ ਵਿੱਚੋਂ ਪਛਾਣ ਲਿਆ ਈ ਤੈਨੂੰ। ਤੇ ਇੱਕ ਕੰਮ ਕਰ, ਘਰੋਂ ਘੋੜੀ ਲਿਆ। ਤੇ ਮਹਾਰਾਜ ਕਹਿੰਦੇ ਪਾਲਕੀ ਛੱਡ ਦੇਣੀ ਤੇ ਆਪਾਂ ਘੋੜੀ ਤੇ ਬਹਿ ਕੇ ਤੇ ਅਗਲਾ ਸਫ਼ਰ ਕਰਨਾ। ਫਤਿਹ ਨੰਬਰਦਾਰ ਨੂੰ ਇੱਕ ਰੰਗ ਆਵੇ ਤੇ ਇੱਕ ਜਾਵੇ। ਫਤਾ ਵੀ ਉਹ ਪੂਰਨ ਮਸੰਦ ਵਰਗਾ ਹੀ ਨਿਕਲਿਆ। ਅੱਗੋਂ ਪਿੱਛੋਂ ਕਹਿੰਦਾ ਹੁੰਦਾ ਮਹਾਰਾਜ ਕਿਤੇ ਕੋਈ ਕੰਮ ਪੈ ਗਿਆ ਨਾ ਦੱਸਿਓ, ਸਾਡੇ ਏਰੀਏ ਚ ਆਇਓ। ਮਿਲ ਜਾਂਦੇ ਨਾ ਇਦਾਂ ਦੇ ਵੀ, ਪੱਕੀ ਸਾਈ ਲਾ ਕੇ ਰੱਖਣਗੇ, ਆਈ ਕਿਤੇ ਸਾਡੇ ਪਿੰਡ ਵੱਲ ਵੇਖੇ ਕਿਤੇ ਚਾਹ ਪਾਣੀ ਪਿਆਉਂਦੇ, ਮੁੜ ਕੇ ਲਾਗੋਂ ਲੰਘੋ ਪਿੰਡ ਦੇ ਸਵਿਚ ਹੀ ਆਫ ਆਈ ਜਾਂਦਾ, ਬਦੋ ਬਦੀ ਕਵਰੇਜ ਖੇਤਰ 'ਚ ਹੀ ਨਹੀਂ ਆਉਂਦਾ ਬੰਦਾ, ਮੁੜ ਕੇ ਨੈਟਵਰਕ 'ਚੋਂ ਬਾਹਰ ਹੋ ਜਾਂਦਾ। ਇੱਕ ਇਦਾਂ ਦਾ ਲਾਣਾ ਵੀ ਹੈਗਾ ਵੀ ਸੁਲਾ ਮਾਰ ਲਈ ਆ, ਕਰਨਾ ਕੱਖ ਨਹੀਂ। ਹੁਣ ਫਤਿਹ ਨੰਬਰਦਾਰ ਨੂੰ ਇੱਕ ਰੰਗ ਆਵੇ ਇੱਕ ਜਾਵੇ, ਮਨ ਹੀ ਮਨ ਸੋਚੇ ਮਹਾਰਾਜ ਨੂੰ ਮੈਂ ਬੜੀ ਵਾਰੀ ਆਖਿਆ ਮਹਾਰਾਜ ਕਿਤੇ ਕੰਮ ਹੋਇਆ ਦੱਸਿਓ। ਆਹ ਟਾਈਮ ਤੇ ਮਹਾਰਾਜ ਨੇ ਕੰਮ ਦੱਸਣਾ ਸੀ, ਪੁਲਿਸ ਇਹਨੂੰ ਲੱਭਦੀ ਫਿਰਦੀ ਆ, ਇਹ ਆਂਦਾ ਘੋੜੀ ਦੇ ਦਿਓ, ਮੇਰਾ ਤੇ ਘਾਣ ਬੱਚਾ ਪੁਲਿਸ ਨੇ ਉਦਾਂ ਹੀ ਪੀੜ ਦੇਣਾ। ਭਾਈ ਦਇਆ ਸਿੰਘ ਨੂੰ ਕਹਿੰਦਾ ਰਿਸ਼ਤੇਦਾਰੀ 'ਚ ਘੋੜੀ ਗਈ ਆ ਤੇ ਕਿਸੇ ਨੇ ਖੜੀ ਆ, ਘਰ ਨਹੀਂ ਹੈਗੀ।
ਭਾਈ ਦਇਆ ਸਿੰਘ ਨੇ ਮਹਾਰਾਜ ਨੂੰ ਆਖਿਆ ਆਖਿਆ ਮਹਾਰਾਜ ਫਤਾ ਵੀ ਮੁੱਕਰ ਗਿਆ ਜੀ। ਬੰਦੇ ਦਾ ਚਿਹਰਾ ਦੱਸ ਦਿੰਦਾ ਮੁੱਕਰਨ ਵਾਲੇ ਦਾ। ਇੱਕ ਤੇ ਬੰਦਾ ਸੱਚੀ ਨਾ ਕਰਦਾ ਨਾ ਵੀ ਨਹੀਂ ਯਾਰ ਚੀਜ਼ ਹੈਗੀ ਨਹੀਂ, ਉਹਦਾ ਵੀ ਚਿਹਰਾ ਪਤਾ ਲੱਗ ਜਾਂਦਾ ਵਾ। ਤੇ ਜਿਹੜਾ ਮੁੱਕਰਦਾ ਨਾ ਵੀ ਆਹ ਚੀਜ਼ ਹੈਗੀ ਨਹੀਂ, ਚਿਹਰਾ ਉਹਦਾ ਵੀ ਦੱਸ ਦਿੰਦਾ। ਮੁੱਕਰਨ ਲੱਗਿਆਂ ਅੱਖਾਂ ਤੇ ਜ਼ੁਬਾਨ ਕਦੀ ਸਾਥ ਨਹੀਂ ਦਿੰਦੇ। ਜਦੋਂ ਆਪਾਂ ਕਿਸੇ ਨਾਲ ਕੋਈ ਗੱਲ ਕਰਦੇ, ਮੰਨ ਲਓ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੇਰੀਆਂ ਅੱਖਾਂ ਤੇ ਮੇਰੀ ਜ਼ੁਬਾਨ ਇਹ ਇੱਕ ਹੋਣਗੇ ਤੇ ਤੁਹਾਨੂੰ ਪਤਾ ਲੱਗੂ ਵੀ ਵਾਹ ਵਧੀਆ ਆਨੰਦ ਨਾਲ ਗੱਲਾਂ ਕਰਦਾ ਹੈ। ਤੇ ਅੱਖਾਂ ਮੇਰੀਆਂ ਕੁਝ ਹੋਰ ਕਹਿਣ, ਜ਼ੁਬਾਨ ਮੇਰੀ ਲੜਖੜਾਈ ਜਾਵੇ ਤੇ ਚਿਹਰਾ ਮੋਹਰਾ ਹੀ ਦੱਸ ਦਿੰਦਾ ਵੀ ਨਹੀਂ ਨਹੀਂ ਉੱਤੋਂ ਉੱਤੋਂ ਹੀ ਗੱਲਾਂ ਕਰਦਾ। ਮੁੱਕਰਨ ਵਾਲੇ ਬੰਦੇ ਦਾ ਚਿਹਰਾ ਵੀ ਦੱਸ ਦਿੰਦਾ। ਭਾਈ ਦਇਆ ਸਿੰਘ ਕਹਿੰਦਾ ਮਹਾਰਾਜ ਮੁੱਕਰ ਗਿਆ ਜੇ। ਰੋਜ਼ ਕਹਿੰਦਾ ਹੁੰਦਾ ਇਹ ਕੰਮ ਹੋਇਆ ਦੱਸਿਓ, ਕੰਮ ਹੋਇਆ ਦੱਸਿਓ। ਮਹਾਰਾਜ ਘੋੜੀ ਮੰਗੀ ਤੇ ਮੁੱਕਰ ਗਿਆ ਜੇ। ਪਾਤਸ਼ਾਹ ਕਹਿੰਦੇ ਕੀ ਕਹਿੰਦਾ? ਕਹਿੰਦਾ ਹੈਗੀ ਨਹੀਂ। ਮਹਾਰਾਜ ਕਹਿੰਦੇ ਨਹੀਂ ਹੈਗੀ ਤੇ ਨਾ ਸਹੀ। ਫਤਾ ਘਰ ਆਇਆ, ਅਜੇ ਅੰਦਰ ਵੜਿਆ ਸੀ, ਸਾਹਮਣੇ ਘੋੜੀ ਨੂੰ ਸੱਪ ਲੜਿਆ, ਘੋੜੀ ਤੜਫ ਤੜਫ ਕੇ ਮਰ ਗਈ। ਇਥੋਂ ਮਹਾਰਾਜ ਤੁਰੇ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਪੈਂਦਾ ਵਾ ਹੇਰ, ਹੇਰਾਂ। ਉਸ ਪਿੰਡ ਦੇ ਵਿੱਚ ਇੱਕ ਵੱਡਾ ਸਾਰਾ ਮਹੰਤ ਦਾ ਡੇਰਾ ਵਾ, ਇਹਦਾ ਨਾਮ ਆ ਮਹੰਤ ਕਿਰਪਾਲ ਦਾਸ। ਤੁਹਾਡੇ ਚੋਂ ਕਿਸੇ ਨੇ ਭੰਗਾਣੀ ਦਾ ਯੁੱਧ ਸੁਣਿਆ ਹੋਵੇ, ਉਸ ਭੰਗਾਣੀ ਦੇ ਯੁੱਧ ਅੰਦਰ ਇੱਕ ਮਹੰਤ ਲੜਿਆ ਸੀ, ਵੱਡੀ ਸਾਰੀ ਗੋਗੜ ਤੇ ਸੋਟਾ ਲੈ ਕੇ ਹੱਥ ਦੇ ਵਿੱਚ, ਹਯਾਤ ਖਾਂ ਪਠਾਨ ਆ, ਇਹ ਉਹੋ ਹੀ ਮਹੰਤ ਆ। ਜਦੋਂ ਮਹਾਰਾਜ ਇਹਦੇ ਡੇਰੇ ਵੱਲ ਨੂੰ ਆਏ, ਇੱਕ ਰਾਤ ਦੇ ਵਾਵਾ ਜਲ ਪਾਣੀ ਛਕਾਇਆ ਤੇ ਦੂਜੇ ਦਿਨ ਇਹ ਵੀ ਮੁੱਕਰ ਗਿਆ। ਕਹਿੰਦਾ ਮਹਾਰਾਜ ਪੁਲਿਸ ਲੱਭਦੀ ਫਿਰਦੀ ਆ, ਹੋਰ ਕਿਤੇ ਚੱਲ ਜਾਓ। ਆ ਜੇ ਬੰਦੇ ਦੀ ਅਸਲੀਅਤ। ਮਹੰਤ ਕਿਰਪਾਲ ਦਾਸ ਵੀ ਤੇ ਮਹਾਰਾਜ ਦੇ ਡੇਰੇ 'ਚ ਆਉਂਦਾ ਹੀ ਹੁੰਦਾ ਸੀ ਨਾ, ਮੁੱਕਰ ਗਿਆ ਨਾ। ਫਤਾ ਨੰਬਰਦਾਰ ਵੀ ਆਉਂਦਾ ਹੁੰਦਾ ਸੀ, ਮੁੱਕਰ ਗਿਆ ਨਾ। ਪੂਰਨ ਮਸੰਦ ਵੀ ਮੁੱਕਰ ਗਿਆ ਨਾ ਘਰ ਵਾੜਨ ਤੋਂ। ਹੁਣ ਕੁਝ ਉਹ ਵੀ ਬੰਦੇ ਹੈਗੇ ਜਿਨ੍ਹਾਂ ਨੇ ਜਾਨ ਤੇ ਖੇਡ ਕੇ ਗੁਰੂ ਦਾ ਸਾਥ ਦਿੱਤਾ। ਚਮਕੌਰ ਦੀ ਗੜੀ ਬੁੱਧੀ ਚੰਦ ਰਾਵਤ ਨੇ ਦਿੱਤੀ ਆ, ਉਹ ਗੁਰੂ ਗੋਬਿੰਦ ਸਿੰਘ ਦਾ ਪੁੱਤ ਬਣਿਆ ਵਾ। ਹੁਣ ਸਾਰੇ ਆਪਾਂ ਕਹੀ ਜਾਂਦੇ ਵੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲਿਆਂਦਾ ਭਾਈ ਜੈਤੇ ਨੇ। ਮਹਾਰਾਜ ਨੇ ਆਖਿਆ ਰੰਗ ਰੇਟਾ ਗੁਰੂ ਕਾ ਬੇਟਾ, ਤੇ ਜਿੰਨੇ ਧੜ ਚੁੱਕ ਕੇ ਖੜਿਆ ਬਾਬੇ ਲੱਖੀ ਸ਼ਾਹ ਵਣਜਾਰੇ ਨੇ, ਉਹ ਕਿਤੇ ਪੁੱਤ ਤੋਂ ਘੱਟ ਹੋਊਗਾ? ਪੁੱਤ ਤੇ ਉਹ ਵੀ ਮਹਾਰਾਜ ਦਾ ਓਨਾ ਹੀ ਆ ਨਾ। ਪੁੱਤ ਬਣਿਆ ਨਿਹੰਗ ਖਾਂ ਰੋਪੜ ਵਾਲਾ, ਭੱਠਾ ਸਾਹਿਬ ਗੁਰਦਾਰੇ ਵਾਲਾ, ਜਿਹਨੇ ਮਹਾਰਾਜ ਨੂੰ ਚਮਕੌ ਸਰਸਾ ਪਾਰ ਕਰਦਿਆਂ ਘਰ ਰੱਖਿਆ ਸੀ। ਪੁੱਤ ਬਣਿਆ ਗਣੀ ਖਾਂ ਤੇ ਨਬੀ ਖਾਂ, ਸਭ ਤੋਂ ਔਖੇ ਟਾਈਮ ਤੇ ਮਹਾਰਾਜ ਦੀ ਪਾਲਕੀ ਮੋਢੇ ਤੇ ਚੁੱਕੀ ਜਾਂਦੇ। ਐਦਾਂ ਨਿਭੋ।
ਜਿੱਥੇ ਮੁਹੱਬਤ ਆ ਨਾ, ਉੱਥੇ ਦਾਅਵੇ ਨਹੀਂ ਕਰੀਦੇ, ਆਹ ਦੇ ਮੈਨੂੰ, ਆਹ ਦੇ ਮੈਨੂੰ, ਆਹ ਦੇ, ਆਹ ਦੇਂਗਾ ਤੇ ਤੇਰੇ ਆ, ਨਹੀਂ ਤੇ ਅਸੀਂ ਚੱਲੇ ਦੂਜੇ ਬੰਨੇ। ਮੁਹੱਬਤ ਕਹਿੰਦੀ ਆ ਤੂੰ ਨਿਭ। ਹੁਣ ਮਤੀ ਦਾਸ ਨੇ ਕਿਹੜੀਆਂ ਮਹਾਰਾਜ ਕੋਲੋਂ ਐਫ ਡੀਆਂ ਕਰਾਉਣੀਆਂ, ਸਿੱਧਾ ਆਰਾ ਹੀ ਰਖਾ ਲਿਆ ਨਾ ਸਿਰ ਦੇ ਉੱਤੇ। ਅਸੀਂ ਆਪਣੇ ਅੰਦਰ ਝਾਤੀ ਮਾਰ ਕੇ ਅਸੀਂ ਕਿੱਥੇ ਖਲੋਤੇ, ਅਸੀਂ ਤੇ ਸਿੱਖੀ ਸਾਂਭੀ ਤਦ ਫਿਰਦੇ ਵੀ ਸਾਡੇ ਕੰਮ ਹੁੰਦੇ ਰਹਿਣ ਜਿੰਨਾ ਚਿਰ। ਮਾਫ ਕਰਿਓ, ਗੁੱਸਾ ਨਾ ਕਰਿਓ ਇਸ ਗੱਲ ਦਾ। ਇੱਥੇ ਲੋਕੀ ਦਸ ਦਸ ਹਜ਼ਾਰ ਦੇ ਧਰਮ ਛੱਡਣ ਵਾਲੇ ਵੀ ਬੈਠੇ ਆ। ਪਾਪਾ ਬਿਮਾਰ ਹੋ ਗਿਆ ਤੇ ਦੂਜੇ ਧਰਮ ਵਾਲਿਆਂ ਦੇ ਦਵਾਈ ਲੈ ਦਿੰਦੇ, ਅਸੀਂ ਦੂਜੇ ਧਰਮ 'ਚ ਚੱਲੇ ਆ। ਅੱਛਾ, ਪਾਪਾ ਤੁਹਾਡੇ ਸਾਂਭਦਾ ਸਾਂਭਦਾ ਬਿਮਾਰ ਹੋ ਗਿਆ, ਗੋਡੇ ਤੁਹਾਨੂੰ ਸਾਂਭਦੇ ਰਹਿ ਗਏ, ਪੈਲੀ ਤੁਸੀਂ ਲੈਣੀ ਉਹਦੀ ਤੇ ਦਵਾਈ ਹੁਣ ਉਹ ਦੂਜੇ ਧਰਮ ਵਾਲੇ ਲਿਆ ਕੇ ਦੇਣ ਤੁਹਾਨੂੰ ਹਨਾ। ਸਾਡੇ ਨਿਆਣਿਆਂ ਦੀ ਨਾ ਫੀਸ ਨਹੀਂ ਤਰਨ ਲਈ ਤੇ ਦੂਜੇ ਧਰਮ ਵਾਲਿਆਂ ਦੇ ਫੀਸ ਤਾਰ ਦਿੰਦੇ, ਅਸੀਂ ਦੂਜੇ ਧਰਮ ਚੱਲੇ ਸਾਡੇ ਨਿਆਣਿਆਂ ਦੀ। ਅੱਛਾ, ਨਿਆਣੇ ਦੀ ਤਨਖਾਹ ਤੂੰ ਫੜਨੀ ਸਾਰੀ ਉਮਰ, ਨਿਆਣੇ ਤੂੰ, ਆਧਾਰ ਕਾਰਡ ਤੇ ਤੇਰਾ ਨਾਂ ਤੇ ਫੀਸ ਕੋਈ ਹੋਰ ਤਾਰ ਕੇ ਦੇਵੇ। ਇਹ ਕਿਹੜੇ ਚੀਜ਼ਾਂ ਦੇ ਮਗਰ ਧਰਮ ਨਹੀਂ ਹੁੰਦਾ, ਧਰਮ ਰੂਹਦਾਰੀ ਹੁੰਦੀ ਆ, ਧਰਮ ਰੂਹਦਾਰੀ ਹੁੰਦੀ ਆ। ਜਿਨ੍ਹਾਂ ਨੇ ਨਿਭਣਾ, ਭਾਈ ਜੈਤੇ ਨੂੰ ਪੁੱਛੋ, ਕਿਹੜਾ ਅਰਬਾਂ ਖਰਬਾਂ ਪਤੀ ਸੀ, ਨਿਭ ਗਿਆ ਨਾ ਨਾਲ। ਸਿੱਖੀ ਨਿਭਣ ਦਾ ਨਾਮ ਆ। ਪੂੜੀ ਛੋਲਿਆਂ ਦੀ ਖੁਸ਼ਬੂ ਵੇਖ ਕੇ ਗੁਰੂ ਗ੍ਰੰਥ ਸਾਹਿਬ ਦਾ ਲੜ ਛੱਡ ਦੇਣ ਵਾਲੇ ਬੰਦੇ ਨਹੀਂ ਹੁੰਦੇ। ਗੁਰਦੇਵ ਪਾਤਸ਼ਾਹ ਕਹਿੰਦੇ ਕੋਈ ਨਹੀਂ ਮਹੰਤ ਜੀ ਚਲੇ ਜਾਂਦੇ ਆ। ਉੱਥੋਂ ਮਹਾਰਾਜ ਤੁਰੇ ਤੇ ਪਾਤਸ਼ਾਹ ਆਏ ਆਲਮਗੀਰ। ਇਹ ਵੀ ਲੁਧਿਆਣੇ ਦਾ ਪਿੰਡ ਆ, ਲੁਧਿਆਣੇ ਏਰੀਏ ਚੱਲ ਰਹੇ ਮਹਾਰਾਜ। ਹੁਣ ਉੱਥੇ ਮਹਾਰਾਜ ਦੇ ਕੋਲ ਆਇਆ ਭਾਈ ਨਗਾਈਆ ਸਿੰਘ। ਲੱਖੀ ਸ਼ਾਹ ਵਣਜਾਰੇ ਦਾ ਨਾਂ ਤੁਸੀਂ ਸੁਣਿਆ, ਲੱਖੀ ਸ਼ਾਹ ਵਣਜਾਰੇ ਦਾ ਪੁੱਤ ਸੀ ਭਾਈ ਨਗਾਈਆ। ਉਹਨੇ ਮਹਾਰਾਜ ਨੂੰ ਲਿਆ ਕੇ ਇੱਥੇ ਘੋੜਾ ਦੇ ਦਿੱਤਾ, ਮਹਾਰਾਜ ਪਾਲਕੀ ਛੱਡ ਦਿਓ ਤੇ ਹੁਣ ਤੁਸੀਂ ਘੋੜੇ ਤੇ ਸਵਾਰ ਹੋ ਜਾਓ। ਮਹਾਰਾਜ ਪਾਲਕੀ ਤੋਂ ਉਤਰੇ। ਸੇਵਾ ਵੇਖੋ ਕਿੱਡੀ ਆ, ਮਾਛੀਵਾੜੇ ਤੋਂ ਲੈ ਕੇ ਤੇ ਆਲਮਗੀਰ ਤੱਕ ਦੋ ਮੁਸਲਮਾਨ ਭਰਾਵਾਂ ਨੇ ਮਹਾਰਾਜ ਦੀ ਪਾਲਕੀ ਦੀ ਸੇਵਾ ਕੀਤੀ ਆ। ਕਿੰਨਿਆਂ ਕੁ ਨੇ ਮਨਾਇਆ ਮੇਲਾ ਉਹਨਾਂ ਦੇ ਨਾਂ ਦਾ? ਸਾਡੇ ਲਈ ਤੇ ਉਹੋ ਹੀ ਪੀਰ ਆ ਨਾ। ਕਿੰਨਿਆਂ ਕੁ ਨੇ ਗੁਰਦੁਆਰਿਆਂ 'ਚ ਅਰਦਾਸ ਕੀਤੀ ਗਣੀ ਖਾਂ ਦੇ ਨਬੀ ਖਾਂ ਦੇ ਨਾਂ ਦੀ, ਮਹਾਰਾਜ ਸਭ ਤੋਂ ਔਖੇ ਟਾਈਮ ਤੇਰੇ ਨਾਲ ਨਿਭੇ ਸੀ, ਅਸੀਂ ਤੇ ਸ਼ਰੀਕਾਂ ਨੂੰ ਪੂਜਣ ਡਏ, ਗੁਰੂ ਦੇ ਸ਼ਰੀਕ ਬਣਾ ਬਣਾ ਕੇ ਬਰਾਬਰ ਦੇ ਪੂਜ ਕੇ ਮੱਥੇ ਟੇਕਣ ਡਏ। ਗੁਰਦੁਆਰੇ ਦੇ ਪਤਾ ਨਹੀਂ ਨਿਸ਼ਾਨ ਸਾਹਿਬ ਪੰਜੀ ਸਾਲੀ ਚੜ੍ਹਾਈ ਦਾ ਉੱਥੇ ਝੰਡਾ ਮੁੜ ਕੇ ਮਹੀਨੇ ਬਾਅਦ ਬਦਲਣਾ ਪਈਦਾ, ਕਿਉਂਕਿ ਉੱਥੇ ਇੱਕ ਖਲੋਤੇ ਮੈਂਟੈਲਿਟੀ ਛੋਟੀ ਹੋ ਗਈ ਨਾ ਸਾਡੀ। ਗਣੀ ਖਾਂ ਤੇ ਨਬੀ ਖਾਂ ਨੂੰ ਮਹਾਰਾਜ ਨੇ ਤੋਰ ਦਿੱਤਾ, ਜਾਓ। ਮਹਾਰਾਜ ਨੇ ਨਾਲ ਹੀ ਕਿਹਾ ਤੁਸੀਂ ਮੇਰੇ ਪੁੱਤ ਜੇ, ਕੌਮ ਤੁਹਾਡਾ ਮਾਣ ਕਰੂਗੀ। ਹੁਣ ਉੱਥੋਂ ਮਹਾਰਾਜ ਤੁਰੇ, ਤੁਰਦਿਆਂ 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 ਰਾਏਕੋਟ ਆ ਗਏ।